ਤੇ ਜੁੱਤਾ ਸੁੱਟਣ ਦੀ ਜਿਹੜੀ ਵੀ ਕਾਰਵਾਈ ਹੋਈ ਹੈ, ਅਸੀਂ ਉਸ ਦੀ ਵੀ ਨਿੰਦਿਆ ਕਰ ਰਹੇ ਹਾਂ। ADGP ਸਾਹਿਬ ਦੀ ਜਿਹੜੀ ਆਪਨੇ ਖੁਦਕੁਸ਼ੀ ਬਣਾਇਆ ਉਹਨਾਂ ਨੇ, ਜੋ ਕਨਸਟੀਟਿਊਸ਼ਨਲ ਜਿਹੜਾ ਹੈ ਉਹ ਕਤਲ ਹੈ, ਲੁਕੋ ਰਹੇ ਆ, ਛੁਪਾ ਰਹੇ ਆ, ਉਹਨਾਂ ਬੰਦੇ ਦੀ ਸਹਾਇਤਾ ਕਰ ਰਹੀਆਂ ਨੇ ਸਰਕਾਰਾਂ। ਸੋ ਆਓ ਸਾਥੀਓ, ਆਪਾਂ ਨੂੰ ਥੋੜਾ ਜਿਹਾ ਮਜ਼ਬੂਤ ਹੋਣਾ ਪਊਗਾ ਔਰ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਸ਼ਹਿਰਾਂ ਸ਼ਹਿਰਾਂ ਦੇ ਵਿੱਚ ਲੋਕਾਂ ਨੂੰ ਜਿਹੜਾ ਹੈ ਜਾਗਰੂਕ ਕਰਨਾ ਪਊਗਾ। ਔਰ ਇੱਕ ਵਾਰ ਫੇਰ ਬੇਨਤੀ ਕਰਦਾ ਕਿ ਜਿੱਥੇ ਵੱਡਾ ਇਕੱਠ ਰੱਖਿਆ, ਅੱਜ ਅਸੀਂ ਬਹੁਜਨ ਸਮਾਜ ਪਾਰਟੀ ਤੋਂ ਇੱਥੇ ਪੰਜ ਸੱਤ ਬੰਦੇ ਇਸ ਇਕੱਠ ਦੇ ਵਿੱਚ ਬੈਠੇ ਆ। ਭਗਵਾਨ ਸਿੰਘ ਜੀ ਹੋ ਗਏ ਨੇ, ਰਜਿੰਦਰ ਪੀ, ਜਗਵੀਰ ਸਿੰਘ ਜੀ, ਇਹ ਸਾਰੇ ਅਸੀਂ ਉੱਥੇ ਵੱਡੀ ਪੱਧਰ ਦੇ ਉੱਤੇ, ਗੁਰਨੈਲ ਸਿੰਘ ਜੀ ਪੀਰ ਖੁਰਦ, ਅਸੀਂ ਵੱਡੀ ਪੱਧਰ ਤੇ ਉਸ ਦਿਨ ਕਾਫਲੇ ਲੈ ਕੇ ਸ਼ਾਮਲ ਹੋਵਾਂਗੇ, ਇੰਨਾ ਵਿਸ਼ਵਾਸ ਦਿੰਦਾ ਹੋਇਆ ਮੈਂ ਤੁਹਾਨੂੰ। ਜੈ ਭੀਮ, ਜੈ ਭਾਰਤ, ਜੈ ਜਿੱਤ, ਜੈ ਲੜਦੇ ਲੋਕਾਂ ਦੀ ਜਿੱਤ। ਇਸ ਕਰਕੇ ਸਾਥੀਓ ਆਓ, ਆਪਾਂ ਇਹਨਾਂ ਦੀਆਂ ਘਟਨਾਵਾਂ ਨੂੰ ਰੋਕਣ ਵਾਸਤੇ ਆਪਾਂ ਵੱਡੀ ਪੱਧਰ ਦੇ ਉੱਤੇ ਇਕੱਠੇ ਹੋ ਕੇ ਇੱਕ ਜਿਹੜਾ ਹੈ ਉਹ ਪ੍ਰੋਗਰਾਮ ਬਣਾਈਏ। ਆਪਣੀ ਜੋ ਕਮੇਟੀ ਬਣਾਊਗੀ, ਅਸੀਂ ਉਹਦੇ ਵਿੱਚ ਵੱਧ ਤੋਂ ਵੱਧ ਸਾਥ ਦੇਵਾਂਗੇ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਥੀਓ, ਇਹਦੇ 'ਚ ਪੰਜਾਬ ਸਰਕਾਰ ਨੇ ਇੱਕ ਚੰਗਾ ਕੰਮ ਕੀਤਾ ਹੈ ਕਿ ਜਿਹੜੇ ਬੰਦੇ ਟ੍ਰੋਲਿੰਗ ਕਰਦੇ ਸੀ, ਜਿਨ੍ਹਾਂ ਨੇ ਉਸ ਜਸਟਿਸ ਦੀ ਫੋਟੋ ਬਣਾ ਕੇ AI ਦੇ ਨਾਲ ਉਹਦੇ ਅੱਗੇ ਕੁੱਜਾ ਬੰਨ੍ਹਤਾ, ਉਹਨੂੰ ਜਲੀਲ ਕਰ ਰਹੇ ਸੀ, ਉਹ ਯੂਟਿਊਬਰ ਨੇ ਕੁਛ, ਉਹਨਾਂ ਦੇ ਉੱਤੇ ਪਰਚਾ ਦਰਜ ਕਰ ਦਿੱਤਾ। ਕਰਨਾਟਕਾ ਦੇ ਸਰਕਾਰ ਨੇ ਵੀ ਕਰਾਇਆ ਤੇ ਪੰਜਾਬ ਦੀ ਸਰਕਾਰ ਨੇ ਵੀ ਕਰਾਤਾ। ਅੱਜ ਉਹੀ ਬੰਦੇ ਜਿਹੜੇ ਬੜੀ ਹਾਂਬੜ ਹਾਂਬੜ ਕੇ ਗੱਲਾਂ ਕਰਦੇ ਸੀ, ਚਾਂਭੜਾਂ ਪਾਉਂਦੇ ਸੀ, ਅੱਜ ਉਹ ਤਰਲੇ ਲੈ ਰਹੇ ਨੇ। ਉਹਨਾਂ ਦੇ ਟਵੀਟ ਦੇਖਣ ਵਾਲੇ ਆ, ਮੇਰੀ ਤੇ ਲੱਤ ਟੁੱਟੀ ਆ, ਮੇਰੇ ਤਾਂ ਫਲਾਨਾ ਹੋ ਗਿਆ, ਕਿਉਂਕਿ SC/ST act ਤਹਿਤ ਕੱਲ ਨੂੰ ਕਾਰਵਾਈ ਕੀ ਹੁੰਦੀ ਆ, ਉਹ ਗੱਲ ਵੱਖਰੀ ਆ, ਪਰ ਅੱਜ ਉਹ ਉਹਨਾਂ ਦੇ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੈ ਤੇ ਤਰਲੇ ਲੈ ਰਹੇ ਹੁਣ। ਤੇ ਬੜੀ ਛੇਤੀ ਬੋਕ ਮਾਰਨ ਵਾਲੇ ਨੇ ਉਹ ਲੋਕ ਵੀ। ਤਾਂ ਹੁਣ ਮੈਂ ਬੇਨਤੀ ਕਰਦੀ ਹਾਂ ਰਾਜਿੰਦਰ ਰਾਣੇ ਨੂੰ, ਸਮਾਂ 5 ਮਿੰਟ, ਇਹਦੇ ਤੋਂ ਬਾਅਦ ਮਾਸਟਰ ਪਰਮਿੰਦਰ ਸਿੰਘ ਜੀ DTF ਵੱਲੋਂ ਤੇ।
ਅੱਜ ਇਸ ਜਿਹੜੀ ਫਿਰਕੂ ਨਫ਼ਰਤ ਪੂਰੇ ਦੇਸ਼ ਦੇ ਵਿੱਚ ਫੈਲਾਈ ਜਾ ਰਹੀ ਹੈ, ਜਾਤੀਵਾਦ ਜਿਸ ਕਿਸਮ ਦਾ ਫੈਲਾਇਆ ਜਾ ਰਿਹਾ ਹੈ, ਉਹਦੇ ਖਿਲਾਫ ਅੱਜ ਚੇਤਨ ਲੋਕ ਮਾਨਸਾ ਦੇ ਇਕੱਠੇ ਹੋਏ ਨੇ। ਅਸੀਂ ਸਿਰਫ, ਕਾਫੀ ਲੰਬੀ ਚੌੜੀ ਗੱਲਬਾਤ ਹੋਈ ਹੈ, ਮੈਂ ਦੋ ਹੀ ਗੱਲਾਂ ਕਰਨੀਆਂ ਚਾਹੁੰਦਾ। ਇੱਕ ਤਾਂ ਇਹ ਹੈ ਵੀ ਜਿਹੜਾ ਲੰਮੇ ਸਮੇਂ ਤੋਂ BJP ਇੱਕ ਪਾਸੇ ਕਾਰਪੋਰੇਟ ਘਰਾਣਿਆਂ ਨੂੰ ਦੇਸ਼ ਵੇਚ ਰਹੀ ਹੈ, ਦੂਜੇ ਪਾਸੇ ਇਸ ਕਿਸਮ ਦਾ ਮਾਹੌਲ ਪੂਰੇ ਦੇਸ਼ ਦੇ ਵਿੱਚ ਸੋਸ਼ਲ ਮੀਡੀਆ ਰਾਹੀਂ, ਪੂਰਾ ਸੰਸਥਾਵਾਂ ਰਾਹੀਂ, ਪੂਰੀ ਜਿਹੜੀ ਐਜੂਕੇਸ਼ਨ ਪ੍ਰਣਾਲੀ ਹੈ ਉਹਦੇ ਵਿੱਚ ਤਬਦੀਲੀ ਕਰਕੇ ਜਿਸ ਕਿਸਮ ਦਾ ਮਾਹੌਲ ਇਹਨੇ ਬਣਾਤਾ ਪਿਛਲੇ 10 ਸਾਲਾਂ ਦੇ ਵਿੱਚ, ਸੰਵਿਧਾਨ ਦੇ ਖਿਲਾਫ, ਜਿਹੜਾ ਆਪਣਾ ਰਾਸ਼ਟਰੀ ਝੰਡਾ ਉਹਦੇ ਖਿਲਾਫ, ਉਹਦਾ ਅਸਰ ਆਪਾਂ ਦੇਖਦੇ ਥੱਲੇ ਤੱਕ ਨਜ਼ਰ ਆਉਣਾ ਸ਼ੁਰੂ ਹੋ ਗਿਆ। ਅੱਜ ਜਿਹੜੇ ਆਮ ਲੋਕਾਂ ਨੂੰ ਲੱਗਦਾ ਸੀ ਵੀ ਸ਼ਾਇਦ ਆਮ ਲੋਕਾਂ ਤੇ ਇਹਦਾ ਅਸਰ ਪਊਗਾ, ਪਰ ਅੱਜ ਆਪਾਂ ਦੇਖਦੇ ਵੀ ਏਡੀਜੀਪੀ ਦੀ ਪੋਸਟ ਬਹੁਤ ਵੱਡੀ ਹੁੰਦੀ ਹੈ ਤੇ ਖਾਸ ਤੌਰ ਤੇ ਸੁਪਰੀਮ ਕੋਰਟ ਦੇ ਜਿਹੜੇ ਚੀਫ ਜਸਟਿਸ ਦੇ ਜੁੱਤੀ ਮਾਰਨੀ, ਜੇ ਕਿਸੇ ਨੇ ਹੋਰ ਮਾਰੀ ਹੁੰਦੀ, ਕਿਸੇ ਧਰਮ ਦਾ ਬੰਦਾ ਹੋਰ ਹੁੰਦਾ, ਤਾਂ ਤੁਸੀਂ ਦੇਖੋ ਐਨਐਸਏ ਲੱਗਿਆ ਹੁੰਦਾ ਉਹਦੇ ਤੇ, ਉਹਦੇ ਪਿੱਛੇ ਪੜਤਾਲ ਕਰਦੇ ਵੀ ਕਿਹੜੀ ਵਿਦੇਸ਼ੀ ਤਾਕਤ ਦਾ ਹੱਥ ਆ, ਇਹਦੇ ਖਾਤੇ ਫਰੋਲੇ ਜਾਣ। ਅੱਜ ਉਹਨੂੰ ਆਰਾਮ ਨਾਲ ਹੀ, ਮਤਲਬ ਜਿੰਨਾ ਚਿਰ ਮਤਲਬ ਜਨਤਾ ਦਾ ਕੋਈ ਦਬਾਅ ਨਹੀਂ ਬਣਦਾ, ਉਹਨੂੰ ਆਰਾਮ ਨਾਲ ਬਰੀ ਕਰ ਦਿੱਤਾ ਗਿਆ। ਤਾਂ ਜੇ ਹੁਣ ਦਬਾਅ ਬਣਨਾ ਸ਼ੁਰੂ ਹੋਇਆ, ਹੁਣ ਮਾੜੀ ਮੋਟੀ ਕਾਰਵਾਈ ਹੋਊ। ਐਵੇਂ ਜਿੱਕੂ ਏਡੀਜੀਪੀ ਦੀ ਘਰ ਵਾਲੀ ਜਿਹੜੀ ਆਈਏਐਸ ਅਫਸਰ ਆ, ਜਿਹੜੀ ਜਾਪਾਨ ਦੇ ਦੌਰੇ 'ਚ ਮੁੱਖ ਮੰਤਰੀ ਨਾਲ ਗਈ ਹੈ, ਜਿਹੜੇ ਕੋਲੇ ਲੋਕ ਜਾਂਦੇ ਨੇ ਇਨਸਾਫ ਲੈਣ, ਉਹਨਾਂ ਨੂੰ ਅੱਜ ਮਤਲਬ ਜਿਵੇਂ ਆਮ ਜਨਤਾ ਆਪਾਂ ਦੇਖਦੇ ਆ ਵੀ ਕਿੰਨਾ ਮਰਜ਼ੀ ਧੱਕਾ ਹੋ ਜੇ, ਸੜਕ ਦੇ ਉੱਤੇ ਲਾਸ਼ ਰੱਖ ਕੇ ਫੇਰ ਕੋਈ ਪਰਚਾ ਦਰਜ ਕਰਦੀ ਹੈ ਇੱਥੋਂ ਦੇ ਪ੍ਰਸ਼ਾਸਨ, ਇੱਥੋਂ ਦੀ ਸਰਕਾਰ। ਅੱਜ ਉਹਨੂੰ ਵੀ ਆਪਦੇ ਘਰ ਵਾਲੇ ਦਾ ਸੰਸਕਾਰ ਉਹਨੇ ਕਿਹਾ ਵੀ ਓਨਾ ਚਿਰ ਨਹੀਂ ਕਰੂ ਜਿੰਨਾ ਚਿਰ ਕੋਈ ਐਫਆਈਆਰ ਦਰਜ ਨਹੀਂ ਹੁੰਦੀ। ਇਸ ਲਈ ਇਹ ਜਿਹੜਾ ਮਾਹੌਲ ਬਣਾਇਆ ਜਾ ਰਿਹਾ, ਉਹਦਾ ਸਿੱਟਾ ਅੱਜ ਅਸੀਂ ਦੇਖ ਰਹੇ ਹਾਂ ਵੀ ਵੱਡੇ ਵੱਡੇ ਅਫਸਰਾਂ ਦੀਆਂ ਕੁਰਸੀਆਂ ਤੱਕ, ਘਰਾਂ ਤੱਕ ਵੀ ਪਹੁੰਚਿਆ ਉਹ ਸੇਕ। ਤੇ ਇਹ ਚਾਹੁੰਦੇ ਨੇ ਵੀ ਦੇਸ਼ ਨੂੰ ਮਤਲਬ ਇਸ ਫਿਰਕੂ ਲੀਹਾਂ ਦੇ ਉੱਤੇ, ਜਾਤੀ ਲੀਹਾਂ ਦੇ ਉੱਤੇ ਵੰਡ ਕੇ ਜਿਹੜੇ ਦੇਸ਼ ਦੀ ਪੂਰੀ ਦੁਕਾਨਦਾਰੀ ਤਬਾਹ ਕੀਤੀ ਜਾ ਰਹੀ ਹੈ, 9 ਕਰੋੜ ਬੰਦਾ ਦੁਕਾਨਦਾਰੀ ਦੇ ਵਿੱਚ ਹੈ। ਐਵੇਂ ਜੇ ਕੋਈ ਖੇਤੀ ਦੇ ਉੱਤੇ ਕਾਰਪੋਰੇਟ ਘਰਾਣੇ ਦਾ ਕਬਜ਼ਾ ਹੋ ਜੇ, ਹੁਣ ਬਿਜਲੀ ਬੋਰਡ ਵੇਚਣ ਦੀ ਤਿਆਰੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਪੀਣ ਵਾਲਾ ਪਾਣੀ ਸਾਰਾ ਕੁਝ ਮਤਲਬ ਕਾਰਪੋਰੇਟ ਘਰਾਣੇ ਦੇ ਹੱਥਾਂ 'ਚ ਵੇਚਤਾ। ਜਿਵੇਂ ਜਾਦੂਗਰ ਕਰਦਾ ਹੁੰਦਾ ਵੀ ਰੌਲਾ ਪਵਾ ਦਿਓ, ਜੇਬਾਂ ਕੱਟ ਲੈਂਦੇ ਨੇ, ਉਹ ਲੋਕਾਂ ਨੂੰ ਪਤਾ ਨਹੀਂ ਲੱਗਦਾ। ਇਸੇ ਢੰਗ ਨਾਲ ਲੋਕਾਂ ਦਾ ਧਿਆਨ ਇਹੋ ਜਿਹੇ ਸਵਾਲਾਂ ਤੇ ਕੇਂਦਰਿਤ ਕਰ ਦਿਓ ਵੀ ਅਸਲ ਮੁੱਦਿਆਂ ਤੋਂ ਲੋਕਾਂ ਦਾ ਧਿਆਨ ਹੀ ਨਾ ਰਹੇ ਵੀ ਇੱਥੇ ਰੁਜ਼ਗਾਰ ਦੀ ਸਮੱਸਿਆ, ਇੱਥੇ ਐਜੂਕੇਸ਼ਨ ਦੀ ਸਮੱਸਿਆ, ਪੀਣ ਵਾਲੇ ਪਾਣੀ ਦੀ ਹੈ, ਸੜਕਾਂ ਦਾ ਬੁਰਾ ਹਾਲ ਆ, ਟੈਕਸ ਤੇ ਟੈਕਸ ਇਕੱਠਾ ਹੁੰਦਾ। ਲੋਕਾਂ ਦਾ ਧਿਆਨ ਜਾਤੀ ਤੌਰ ਤੇ ਤੇ ਫਿਰਕੂ ਇਸ ਕਿਸਮ ਦੇ ਮਾਹੌਲ ਦੇ ਉੱਤੇ ਮਤਲਬ ਖੜਾ ਕਰ ਦਿਓ ਵੀ ਲੋਕ ਇਹਨਾਂ ਸਵਾਲਾਂ ਤੇ ਲੜਦੇ ਰਹਿਣ। ਤੇ ਬੇਨਤੀ ਕਰਦੇ ਹਾਂ ਵੀ ਜੇ ਗੁਰਦੁਆਰਾ ਸਾਹਿਬ ਮੂਹਰੇ ਬੈਠੇ ਆ, 1699 ਦੇ ਵਿੱਚ ਵੀ ਗੁਰੂ ਗੋਬਿੰਦ ਸਿੰਘ ਨੇ ਜਿਹੜੇ ਪੰਜ ਪਿਆਰੇ ਬਣਾਏ, ਸਾਜੇ ਗਏ ਉਸ ਸਮੇਂ ਲੋਕਾਂ ਦੀ ਅਗਵਾਈ ਵਾਸਤੇ, ਉਹ ਵੀ ਇੱਕ ਸੰਕੇਤ ਸੀ, ਇੱਕ ਗੁਜਰਾਤ ਦਾ, ਇੱਕ ਕਰਨਾਟਕਾ ਦਾ, ਇੱਕ ਉੜੀਸਾ ਦਾ, ਇੱਕ ਯੂਪੀ ਦਾ, ਇੱਕ ਆਪਣੇ ਪੰਜਾਬ ਦਾ, ਪੰਜ ਅੱਡ ਅੱਡ ਜਾਤਾਂ, ਅੱਡ ਅੱਡ ਸਟੇਟਾਂ, ਅੱਡ ਅੱਡ ਬੋਲੀਆਂ, ਵੀ ਜੇ ਦਿੱਲੀ ਨਾਲ ਟੱਕਰ ਲੈਣੀ ਹੈ ਤਾਂ ਇਕੱਠੇ ਹੋ ਕੇ ਲੜਨਾ ਪੈਣਾ, ਨਹੀਂ ਇੱਕ ਪਿੰਡ ਦੇ ਵੀ, ਇੱਕ ਥਾਂ ਦੇ ਵੀ ਖੜੇ ਹੋ ਸਕਦੇ, ਕਿਉਂਕਿ ਉਦੋਂ ਪਹਿਲਾਂ ਵੀ ਬਹੁਤ ਲੜਾਈਆਂ ਲੜੀਆਂ ਨੇ। ਉਸ ਸਮੇਂ ਵੀ ਜੇ ਲੜਾਈ ਲੜੀ ਗਈ ਤਾਂ ਲੋਕਾਂ ਨੂੰ ਇਕੱਠੇ ਕਰਕੇ। ਅੱਜ ਵੀ ਧਰਮਾਂ ਜਾਤਾਂ ਤੋਂ ਉੱਪਰ ਉੱਠ ਕੇ ਇਕੱਠੇ ਹੋਣ ਦੀ ਲੋੜ ਆ, ਨਹੀਂ ਤਾਂ ਇਹਨਾਂ ਨੇ ਐਜੂਕੇਸ਼ਨ, ਮੈਥ ਜਿਹੜਾ ਕਦੇ ਕੋਈ ਸੋਚ ਨਹੀਂ ਸਕਦੇ ਵੀ ਇਹ ਫਿਰਕੂ ਹੋ ਸਕਦਾ। ਹੁਣ ਇਹਨਾਂ ਨੇ ਜਦੋਂ ਰਾਜਸਥਾਨ 'ਚ ਪਹਿਲਾਂ ਸਰਕਾਰ ਆਈ ਹੈ ਬੀਜੇਪੀ ਦੀ, ਉਦੋਂ ਇੱਕ ਸਵਾਲ ਪਾਇਆ ਵੀ ਜਿਵੇਂ ਆਮ ਤੌਰ ਤੇ ਹੁੰਦਾ ਵੀ ਮੈਥ ਫਿਰਕੂ ਕਿਵੇਂ ਹੋ ਸਕਦਾ। ਇਹਨਾਂ ਵੀ ਜੇ 100 ਬੰਦਾ ਇੱਕ ਕੰਮ ਨੂੰ, ਜਿਵੇਂ ਆਪਾਂ ਕਹਿੰਦੇ ਕਿ ਇੰਨੇ ਦਿਨਾਂ 'ਚ ਕਰ ਸਕਦਾ, ਜੇ 1000 ਬੰਦਾ, ਇਹਨਾਂ ਨੇ ਉਦਾਹਰਨ ਦਿੱਤੀ ਵੀ ਜੇ ਬਾਬਰੀ ਮਸਜਿਦ ਨੂੰ 100 ਬੰਦਾ ਇੰਨੇ ਦਿਨਾਂ 'ਚ ਢਾਹ ਸਕਦਾ, ਤਾਂ ਜੇ ਉੱਥੇ 10,000 ਬੰਦਾ ਲਾ ਦਈਏ ਤਾਂ ਕਈ ਦਿਨਾਂ 'ਚ ਢਾਹ ਸਕਦਾ। ਇਸ ਕਿਸਮ ਦਾ ਜਿਹੜਾ ਐਜੂਕੇਸ਼ਨ ਤੋਂ ਲੈ ਕੇ ਸਾਰੇ ਥਾਵਾਂ ਦੇ ਉੱਤੇ ਇਹ ਪ੍ਰਚਾਰ। ਤੇ ਸਾਨੂੰ ਇਸ ਗੱਲ ਦਾ ਵੀ ਬਹੁਤ ਦੁੱਖ ਹੁੰਦਾ ਵੀ ਜਿਹੜੇ ਇੱਥੇ ਬੀਜੇਪੀ ਦੇ ਖਿਲਾਫ, ਇਹਨਾਂ ਨੀਤੀਆਂ ਦੇ ਖਿਲਾਫ ਬੋਲਦੇ ਨੇ, ਤੇ ਖਾਸ ਤੌਰ ਤੇ ਵਰਗ ਜਿਹੜੇ ਨੂੰ ਦੁਬਾਰੇ ਮਨੂ ਸਮ੍ਰਿਤੀ ਲਾਗੂ ਕਰਕੇ ਉਸ ਜੁੱਤੀ ਥੱਲੇ ਲਿਆਉਣਾ ਚਾਹੁੰਦੇ ਨੇ, ਤੇ ਸਭ ਤੋਂ ਵੱਧ ਜੜ੍ਹਾਂ ਪੰਜਾਬ ਦੇ ਅੰਦਰ ਤੇ ਸਾਰੇ ਦੇਸ਼ ਦੇ ਅੰਦਰ ਉਹ ਦਲਿਤਾਂ ਦੇ ਵਿੱਚ ਹੀ ਲਾ ਰਹੇ ਨੇ, ਤੇ ਦਲਿਤ ਹਿਤੈਸ਼ੀ ਕਹਾਉਣ ਵਾਲੀਆਂ ਜਥੇਬੰਦੀਆਂ, ਪਾਰਟੀਆਂ ਉਹਨਾਂ ਦੇ ਹੱਕ 'ਚ ਖੜਦੀਆਂ ਨੇ। ਇਸ ਲਈ ਵਿਚਾਰਨ ਦੀ ਲੋੜ ਆ ਵੀ ਸਭ ਤੋਂ ਖਤਰਨਾਕ ਪਾਰਟੀ ਹੈ ਬੀਜੇਪੀ, ਜਿਹੜੀ ਖੁੱਲ੍ਹੇਆਮ ਹਿੰਦੂ ਰਾਸ਼ਟਰਵਾਦ ਦਾ ਮਤਲਬ ਸਮਰਥਨ ਕਰਦੀ ਹੈ ਤੇ ਇਹ ਐਲਾਨ ਕਰਦੀ ਹੈ ਵੀ ਇਹ ਜਿਹੜਾ ਸੰਵਿਧਾਨ ਹੈ ਇਹਨੂੰ ਬਦਲਣਾ, ਸਾਡੇ ਕੋਲ ਬਹੁਮਤ ਨਹੀਂ, ਜਿਹੜਾ ਤਿੰਨ ਰੰਗ ਨੇ ਇਹ ਵੀ ਮਤਲਬ ਅਸ਼ੁਭ ਨੇ। ਤਾਂ ਉਹੋ ਜਿਹੀਆਂ ਨਾਲ ਜਥੇਬੰਦੀਆਂ ਦਾ ਜਿਹੜੇ ਆਪਾਂ ਸਮਝਦਾਰ ਬੰਦੇ ਆ, ਲਾਜ਼ਮੀ ਤੌਰ ਤੇ ਇਹ ਵਿਚਾਰਨਾ ਚਾਹੀਦਾ ਅੱਜ ਉਹਨਾਂ ਸੰਸਥਾਵਾਂ ਨੂੰ, ਉਹਨਾਂ ਜਥੇਬੰਦੀਆਂ ਨੂੰ ਜਿਹੜੀਆਂ ਚੇਤਨ ਨੇ। ਇਹਨਾਂ ਸ਼ਬਦਾਂ ਦੇ ਨਾਲ ਜਿਹੜੇ ਤੁਸੀਂ ਪਹੁੰਚੇ ਹੋ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਵੀ ਕੋਈ ਮਾਹੌਲ, ਆਲ ਇੰਡੀਆ ਦਾ ਕੋਈ ਸੱਦਾ ਹੋਊ ਤਾਂ ਜ਼ਰੂਰ ਵੱਡੇ ਇਕੱਠ ਵੀ ਕਰਾਂਗੇ। ਇਹਨਾਂ ਸ਼ਬਦਾਂ ਨਾਲ ਥੋੜ੍ਹੇ ਜਿਹੇ ਸੱਦੇ 'ਚ ਜਿੰਨੇ ਆਏ ਆ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦਾ।
ਮੇਰੇ ਪਤਾ ਵੀ ਨਹੀਂ ਲੱਗਦਾ, ਸਾਰੀਆਂ ਸੰਸਥਾਵਾਂ ਜਿਹੜੀਆਂ ਨੇ।